ਜਾਇਜ਼ ਜਾਇਜ਼ ਪੈਸੇ ਕਰੋ ਚਰਨੇ, ਤੂੰ ਕਿਉਂ ਉਹ ਕਰੀ ਜਾਂਦਾ?
ਫਿਰ ਕਹਿ, ਫਿਰ ਤੂੰ ਕਹਿ।
ਨਾਲੇ ਉਹ ਕਹਿੰਦੇ ਸਭ ਮੰਡੀ ਤੋਂ ਸਸਤਾ ਰੇਟ ਚਰਨੇ ਦਾ, ਚਰਨੇ ਦਾ। ਮੈਂ ਆਇਆ, ਮੈਂ ਕਿਹਾ ਸੁਣ ਕੇ ਮੈਂ ਕਿਹਾ ਚੱਲੀਏ ਬਈ।
ਕਾਂ ਨੂੰ ਸਸਤਰ ਤਾਂ ਹੀ 7500 ਆ।
ਆ ਰਿਹਾ ਤਰਸੇਮ ਕਹਿੰਦਾ ਆ ਚੱਲੀਏ ਵੀ, ਮੈਂ ਕਿਹਾ ਸਸਤਾ ਮਾਲ ਲੈਣਾ। ਇਹ ਬੰਦਾ ਨਾਲ ਨਾਲ ਪਤਾ ਜਿਹੜੇ ਨਵੇਂ ਫਾਰਮ ਉਹਨਾਂ ਨੂੰ ਇਹ ਚੀਜ਼ ਦਾ ਦੱਸਣਾ ਬਹੁਤ ਜ਼ਰੂਰੀ ਆ। ਹੁਣ ਸਾਡੇ ਧੱਕੇ ਖਾਦੇ ਅਕਲ ਆਉਂਦੀ, ਧੱਕੇ ਖਾ ਕੇ ਨਾ ਕਿ ਬਦਾਮ ਖਾ ਕੇ। ਚੱਲ ਸਿੰਦਾ ਜੀ ਫੜੋ, ਇਹ ਤੁਹਾਨੂੰ ਇਹ ਵੀ ਚੀਜ਼ ਦੀ ਸਿਖਲਾਈ ਦੇਣੀ ਹੈ ਸਿੰਦਾ ਜੀ, ਨਾਲ ਨਾਲ ਵੀ ਪੱਠ ਨੂੰ ਕਿਵੇਂ ਧੂ ਕੇ ਲੈ ਕੇ ਜਾਣੀ ਆ।
ਠੀਕ ਹੈ।
ਰੁਪਿਆ ਲੱਖ ਰੁਪਿਆ ਜੇਬ ਚ ਪਾ ਕੇ ਲੈ ਕੇ ਆ ਜਾਂਦੇ ਆ, ਉਹ ਐ ਨਹੀਂ ਪਤਾ ਲੱਖ ਦੀ ਪਤਾ ਨਹੀਂ ਇੱਕ ਲੈ ਕੇ ਆਣ, ਦੋ ਲੈ ਕੇ ਆਣ, ਐ ਉਹ ਲੱਖ ਦੀਆਂ ਆਪਾਂ ਨੂੰ ਚਾਰ ਵੀ ਬੱਕਰੀਆਂ ਆ ਸਕਦੀਆਂ, ਪੰਜ ਵੀ ਆ ਸਕਦੀਆਂ।
ਦੋ ਲੈ ਕੇ ਜਾਣਾ। ਹਾਂ, ਪੰਜ ਵੀ ਆ ਸਕਦੇ।
ਤੇਰੇ ਹੁਣ ਤੂੰ ਮੇਰੀ ਤਾਂ ਗੱਲ ਮੰਨ ਲਿਆ ਕਰ।
ਲੈ ਕੇ ਆ ਸਿੰਦੇ, ਬਸ ਲੈ ਆ ਪੱਠ। ਉਹ ਬਸ ਬਸ ਮੈਂ ਨਹੀਂ ਹੁਣ ਮੈਂ ਤੈਨੂੰ ਦਿਨ ਇੱਕ ਪੱਠ ਉਹਨਾਂ ਵਿੱਚ ਉਹੀ ਜਿਹੀ ਲੈ ਜਾ ਕੇ ਰਿਹਾ,
ਭਾਈ
ਲੈ ਬਈ, ਲੈ ਬਈ।
ਪੱਠ ਉਹੀ ਜਿਹੀ ਲੈ ਕੇ ਜਾ ਰਿਹਾ ਮੈਂ, ਐ ਨਾ ਕਰ ਹੁਣ।
ਤੇਰੀ ਕਦਰਾ ਕਸਮ ਚਕਾਲਾ ਬਸ।
ਆ ਬਾਈ ਆ ਸਿੰਦਾ ਮੇਰੇ ਨਾਲ, ਇਹ ਕਿਉਂ ਲੈ ਕੇ ਆਇਆ? ਨਵੇਂ ਬੰਦਿਆਂ ਨੂੰ ਨਾਲ ਨਾਲ ਟ੍ਰੇਨਡ ਵੀ ਕਰਦਾ, ਫਾਰਮ ਵੀ ਖੁਲਾ ਕੇ ਦਿੱਤਾ, ਨਾਲ ਨਾਲ ਸਿਖਾ ਵੀ ਰਿਹਾ ਖਰੀਦਦਾਰੀ ਕਿਵੇਂ ਕਰਨੀ ਹੈ।
ਅੱਛਾ, ਠੀਕ ਹੈ, ਪੱਕੀ ਗੱਲ ਆ।
ਹੈਂ ਕੀ ਕੀ ਹੋਆ, ਗੱਡੀ ਅਗਲੇ ਦੀ, ਤੇਲ ਅਗਲੇ ਲੱਗੂਗਾ, ਸਿਖਲਾਈ ਫ੍ਰੀ ਦੀ ਦੇ ਰਹੇ। ਕਿਹੜੀ ਪੱਠ ਕਿੰਨੀ ਹੁਣ ਪੱਠ ਮੰਡੀ ਚ ਉਤਰਨ ਸਰ ਨਾ।
ਨਹੀਂ ਅਗਲਾ ਸਿਖਾਉਣ ਦੇ ਪੈਸੇ ਲੈਂਦਾ।
ਹਾਂ ਉਹੀ ਤਾਂ ਗੱਲ ਆ, ਫ੍ਰੀ ਸਿਖਲਾਈ।
ਠੀਕ ਹੈ।
ਹਾਂ ਵੀ ਦਈਏ ਪੈਸੇ ਬੋਲ। ਉਹ ਬਾਈ ਕਮਜ਼ੋਰੀ ਮੈਂ ਕੋਈ ਗਲਤ ਤਾਂ ਨਹੀਂ ਮੰਗਦਾ। ਮੈਂ 6 6000 ਦਾ ਫੜ ਲੈ 8000 ਰੁਪਏ ਕਹਿਦਾ ਜਾਇਜ਼, ਮੈਂ ਗਲਤ ਮੰਗਦਾ?
ਕੀ ਲੈ ਰਹੇਗਾ ਬਈ? ਆ ਚੀਜ਼ ਕਿੰਨੇ ਰੁਪਏ ਲਾਇਆ?
ਮੈਂ ਮੰਗਾ 14,000 ਦਾ।
ਇੱਕ ਦੋ ਮੰਗਣ ਜੋ ਮਰਜ਼ੀ ਮੰਗੀ ਆ ਤੂੰ।
ਕਿੰਨੇ ਹਜ਼ਾਰ ਗਿਆ ਸੀ ਬਈ?
4 5 6 7 8 ਲਿਖਤੀ ਮੈਂ ਬਸ।
ਮੈਨੂੰ ਪਿਆਰ ਹੈ।
ਹੈਂ ਕਿਉਂ
ਚੱਲ ਨਹੀਂ, ਗਲਤੀ ਮੰਗੇ 11,000 ਦੀ ਪੱਟ ਮਿਲੀ।
ਗਲਤ ਨਹੀਂ ਮੰਗੀ ਮੈਂ? ਤੂੰ ਸੌਦੇਬਾਜ਼ੀ ਨਾ ਕਰ ਮੇਰੇ ਨਾਲ ਯਾਰ,
ਨਹੀਂ, ਸੌਦੇਬਾਜ਼ੀ ਨਹੀਂ ਕਰ,
ਬਈ ਉਹਨਾਂ ਕਰੀ ਇੱਕ ਮਿੰਟ
ਸੌਦੇਬਾਜ਼ੀ ਨਾ ਕਰ, ਮੈਂ ਕੋਈ ਗਲਤ ਨਹੀਂ ਮੰਗਦਾ।
ਸੌਦੇਬਾਜ਼ੀ ਨਹੀਂ ਕਰ।
ਸੌਦਾ ਨਾ ਬਈ, ਇੱਕ ਮਿੰਟ ਗਾਲ ਤੂੰ ਵਧੀਆ ਰਹੇਗਾ, ਐਡਾ ਕੋਈ ਬਾਹਲਾ ਸੌਦਾ ਨਹੀਂ।
ਹਾਂ ਹਾਂ ਇਧਰ ਲਿਖਣ ਲੱਗਾ ਮੈਂ,
ਉਹ ਫੇਰ ਤਾਂ ਪਛਤਾਉਣਾ ਦੁਬਾਰਾ ਬਾਅਦ।
ਨਹੀਂ, ਉਹ ਗੱਲ ਵੱਖਰੀ ਆ।
ਉੱਧਰ ਤੇ ਗੱਲ
ਠੀਕ ਆ? ਗਲਤ ਨਹੀਂ ਮੰਗਿਆ
ਠੀਕ ਨਹੀਂ ਲੱਗੇ ਬੜੇ ਠੀਕ ਹੋਣੀ ਮੈਨੂੰ ਯਾਰ।
ਯਾਰ। ਇਹ ਬੋਣੀ ਕਰਨੀ ਤੂੰ ਹਜੇ ਆਈ ਆ, ਤੇਰੇ ਸਾਹਮਣੇ ਪੱਟ ਦਿਖਾ ਦੇਣਾ, 10,000 ਦੀ ਲਈ ਆ ਸਿਰੇ 60 ਦੀ ਚੀਜ਼। ਵਾਜਬ ਰੇਟ ਲਓ, ਵਾਜਬ ਰੇਟ ਦਿਓ ਅਗਲੇ ਨੂੰ। ਉਹੀ ਗੱਲ ਕਹਿੰਦਾ, ਇਹ ਕਿਹੜਾ ਲੁੱਟ ਥੋੜੋ ਮੱਚੀ ਆ ਕਿ ਬੱਕਰੀ ਥੋੜੋ।
ਐਵੇਂ ਕਿਹੜਾ
ਇਹ ਮੰਨਦੇ ਆ ਟੌਪ ਕੁਆਲਿਟੀ ਦਾ ਮਾਲ ਰੇਟ ਬਹੁਤ ਜ਼ਿਆਦਾ ਵਾ, ਮੰਨਦੇ ਆ, ਪਰ ਜਿਹੜੀ ਚੀਜ਼ ਨਾਰਮਲ ਆ ਉਹਦਾ ਆਪ ਉਹ ਰੇਟ ਵਿੱਚੋਂ ਨਾ।
ਕੰਨ ਫੜਾਉਂਦੀ ਨਹੀਂ।
ਹਾਂ ਬਈ।
ਜੇ ਹੁਣ ਉਹਦੇ ਬਰਾਬਰ ਹੁਣ ਤੂੰ ਜੇ ਇਹਦੇ ਲੰਮੇ ਕੰਨ ਹੁੰਦੇ, ਇਹ ਨਹੀਂ ਪਤਾ 15 ਲੈ ਲੈਂਦਾ ਤੂੰ ਇੱਥੋਂ।
ਯਾਰ ਲੰਬੇ ਕਿਤੇ ਹੋਏ ਤਾਂ ਉੱਪਰ ਕਿੰਨੇ ਕੁ ਹੋ ਜੂਗਾ
ਮੈਂ ਉਹ ਬਥੇਰੇ ਦਿਖਾ ਦੂੰਗਾ ਬਾਈ ਤੈਨੂੰ, ਦਿਨਾ ਬਹੁਤ ਦੱਸ।
ਛੇਤੀ ਕਰ,
ਚੱਲ ਤੇਰੀ ਮਰਜ਼ੀ, ਫੜਾ ਪੈਸੇ।
ਪੈਸੇ ਉੱਤੇ ਵੜ ਕੇ ਨਹੀਂ ਮੋੜੀ ਦੇ।
ਹਾਂ ਫੜਾ ਪੈਸੇ, ਸਹੀ ਗੱਲ ਆ। ਮੈਂ ਤਾਂ ਹੁਣ ਰੇਟ ਲਾਉਣਾ, ਬਾਅਦ ਚ ਸ਼ਾਮ ਨੂੰ ਨੀ ਰੇਟ ਲਾਉਣਾ, ਇੰਨੀ ਗੱਲ ਦੱਸ। ਹਾਂ
ਮਾੜੀ ਮੋਟੀ ਕਾਇਰ ਕੱਢ ਦੇ ਬਈ ਯਾਰ ਸਾਡੇ ਕਹਿਣ ਤੇ, ਮਾੜੀ ਮੋਟੀ
ਕੀ ਹੋਇਆ, ਕੀ ਆ ਫੜ ਫੜ
ਫੜ ਬਈ।
ਐਵੇਂ ਚਲਾ ਕਰ ਕਰੋ ਹੋਣਾ ਗੱਲ।
ਬਸ ਬਸ ਹੁਣ ਕਹਿਤਾ, ਹੁਣ ਨਾ ਬੋਲੀ। 8500 ਤੋਂ ਵੱਧ ਨਹੀਂ ਹੋਣੀ।
500 ਪਵਾ ਦਾ ਭਰਾਵਾ।
ਹਾਂ ਮੈਂ ਲਿਖਤੀ ਹੁਣ। ਚੱਲ ਸਿੱਧੇ ਫੜ ਕਰਾਂ ਜੀ,
ਲੈ ਹਜ਼ਾਰ ਨਹੀਂ ਪਾਉਂਦਾਗਾ।
ਛੱਡ ਦੇ, ਛੱਡ ਦੇ, ਬਹੁਤ ਆ ਉਹ, ਬਹੁਤ ਆ, ਬਹੁਤ ਆ।
ਚੱਲ ਸਿੱਧੇ ਲੈ ਜਾ।
ਮੈਂ ਤੁਹਾਨੂੰ 500 ਰੁਪਇਆ ਦੇਣਾ।
ਕਰ ਲਾ ਬੋਣੀ ਕਰ ਲਾ ਬਾਈ।
ਉਹ ਕਾਹਨੂੰ ਉਹ ਕਰੀ ਨਾ ਹੈ।
ਉਰੇ ਆਇਆ, ਉਰੇ ਆਇਆ, ਉਰੇ ਤਾਂ ਆਇਆ।
ਠੀਕ ਹੈ, ਠੀਕ ਆ ਬਸ।
ਤੇਰੀ ਗੱਲ ਲੈ ਫੜ, ਉਹ 'ਚ ਤਾਂ ਪਾ ਲਾ।
ਹੋਰ ਪੱਠਾ ਕੱਢ ਜੇ ਹੈਗੀ ਉਹਦੇ ਕੋਲ ਵੀ।
ਵੱਧ ਗਿਆ
ਕਿਆ ਬਾਤ
ਚੱਲ ਸੰਦੇ ਲੈ ਆ ਪੱਠ ਬਸ,
ਆ, ਵੱਧ ਗਿਆ 500।
ਅੱਠ ਦਾ ਉਹਦੇ ਗਲ ਚ ਕੋਈ ਨਹੀਂ ਹੈ, ਕਿੱਥੋਂ ਬੰਨਣੀ ਕਾਹਦੇ ਨਾਲ?
ਹਾਂ, 8.5 ਦੀ।
ਉਦੋਂ ਰੱਸਾ ਲੈ ਲਾ। ਇਹ ਵੀ ਨਾਲ ਸਿਖਲਾਈ ਦੇਣੀ ਹੈ ਤੈਨੂੰ ਮੈਂ ਵੀ ਪੱਠ ਕਿਵੇਂ ਕਿਵੇਂ ਫਟਾਫਟ ਰੱਸੀ ਕਿਵੇਂ ਲੈ ਕੇ ਆਉਣੀ ਆ।
ਇਹ ਅੱਜ ਭਾਈ ਰਿਆਸਤ ਖਾਨ ਆਇਆ, ਕਹਿੰਦਾ ਵੀ ਨਾਲ ਮੈਂ ਸਿਖਲਾਈ ਵੀ ਦਊਂਗਾ।
ਹਾਂ, ਆ ਖਰੀਦਦਾਰੀ ਵੀ ਕਿਵੇਂ ਖਰੀਦਦਾਰੀ ਕਰਨੀ, ਜਿਹੜੀ ਪੱਠ ਕਿੰਨੇ ਦੀ ਖਰੀਦਣੀ ਆਪਾਂ।
ਕਾਹਦੀ ਸਿਖਲਾਈ ਦਊਂਗੇ ਨਾਲ?
ਹੁਣ ਇੱਕ ਨਹੀਂ ਆਉਂਦੇ ਤਰਸੇਮ ਭਾਈ, ਬਹੁਤ ਬੰਦੇ ਇਹ ਨਾਲ ਆਉਂਦੇ ਆ।
ਠੀਕ ਹੈ,
ਅਸੀਂ ਐਂ ਵੀ ਦੱਸਦੇ ਆ ਪੱਠ ਕਿੰਨੇ ਦੀ ਆ, ਕਿੰਨੇ ਦੀ ਵਿਕਣ ਵਾਲੀ ਆ।
ਚੱਲ ਦੇਈ ਕੋ ਰੱਸੀ ਦੇ ਯਾਰ ਪਾ ਗਿਆ ਦੀ ਗਲ ਚ।
ਬੰਦਾ ਫੇਰ ਹੀ ਕਾਮਯਾਬ ਹੋਊ।
ਇਹਦੀ ਛੋਟ ਕਰਦੇ ਕਿ ਨਹੀਂ ਫਟਾਫਟ, ਕਿਵੇਂ ਅਗਲੇ ਨਾਲ
ਹੂੰ
ਛੋੜ ਕਰ ਦੇ 1000 ਰੁਪਇਆ।
ਮਾਂ ਧੋ ਕਰਨਾ। ਇੱਥੇ ਕੀ ਕਰਦੇ, ਰੁਪਈਆ ਲੱਖ ਰੁਪਈਆ ਜੇਬ ਚ ਪਾ ਕੇ ਲੈ ਕੇ ਆ ਜਾਂਦੇ ਆ।
ਹੂੰ
ਉਹ ਐ ਨਹੀਂ ਪਤਾ ਲੱਖ ਦੀ ਪਤਾ ਨਹੀਂ ਇੱਕ ਲੈ ਕੇ ਆਣ, ਦੋ ਲੈ ਕੇ ਆਣ।
ਦੋ ਲੈ ਕੇ ਜਾਣਾ।
ਐਂ ਉਹ ਲੱਖ ਦੀਆਂ ਆਪਾਂ ਨੂੰ ਚਾਰ ਵੀ ਬੱਕਰੀਆਂ ਆ ਸਕਦੀਆਂ, ਪੰਜ ਵੀ ਆ ਸਕਦੀਆਂ।
ਹਾਂ, ਪੰਜ ਵੀ ਆ ਸਕਦੇ ਨੇ।
ਇਹ ਬੰਦਾ ਨਾਲ ਨਾਲ ਪਤਾ ਜਿਹੜੇ ਨਵੇਂ ਫਾਰਮ ਉਹਨਾਂ ਨੂੰ ਇਹ ਚੀਜ਼ ਦਾ ਦੱਸਣਾ ਬਹੁਤ ਜ਼ਰੂਰੀ ਆ। ਹੁਣ ਸਾਡੇ ਧੱਕੇ ਖਾਦੇ ਅਕਲ ਆਉਂਦੀ, ਧੱਕੇ ਖਾ ਕੇ ਨਾ ਕਿ ਬਦਾਮ ਖਾ ਕੇ। ਚੱਲ ਸਿੰਦਾ ਜੀ ਫੜੋ, ਇਹ ਤੁਹਾਨੂੰ ਇਹ ਵੀ ਚੀਜ਼ ਦੀ ਸਿਖਲਾਈ ਦੇਣੀ ਹੈ ਸਿੰਦਾ ਜੀ, ਨਾਲ ਨਾਲ ਵੀ ਪੱਠ ਨੂੰ ਕਿਵੇਂ ਧੂ ਕੇ ਲੈ ਕੇ ਜਾਣੀ ਆ।
ਠੀਕ ਹੈ, ਪੱਠਾਂ ਨੂੰ ਖਿੱਚ ਕੇ ਲਿਆਉਣ ਦਾ ਵੀ ਤਜਰਬਾ
ਆ ਫੜੀ ਪਾਈ ਛੋਟੇ।
ਤਜਰਬਾ
ਦਿਖਾਉਣਾ,
ਜਿਵੇਂ ਸੌਦਾ ਹੋ ਗਿਆ ਤੇ ਮਿੰਟੋ
ਦੇਣਾ, ਹਾਂ
ਸਾਰੀ ਚੀਜ਼ਾਂ ਸਿਖਾਉਣੀਆਂ ਆਉਂਦੀਆਂ ਨੇਗੀਆਂ।
ਮਿੰਟ ਆਪਦੇ ਵਾੜੇ 'ਚ ਲੈ ਜਾਓ ਬਸ।
ਹਾਂ, ਨਾਲ ਦੀ ਨਾਲ।
ਅੱਜ ਆਪਾਂ
ਬਾਅਦ ਦੇ ਵਿੱਚ ਆਪਾਂ ਭੁੱਲ ਜਾਈਏ, ਰਹਿ ਜਾਈਏ, ਕੰਮ ਖਰਾਬ ਹੋ ਜਾਊਗਾ।
ਆ ਬੰਨੀ ਛੋਟੇ।
ਮੁੱਲਾਂਪੁਰ ਦਾਖਾ ਬੱਕਰੀ ਦੀ ਮੰਡੀ ਤੇ ਪਹੁੰਚੇ ਸ਼ਨੀਵਾਰ ਨੂੰ।
ਨਾਲੇ ਉਨੇ ਚਿਰ ਚ
ਅੱਜ ਰਿਆਸਤ ਖਾਨ ਨੇ ਕੀ ਖਰੀਦਣਾ ਦੇਖਦੇ ਆਂ ਜੀ। ਕਿੰਨਾ ਕੁ ਕਿੰਨੀਆਂ ਕੁ?
ਪੱਠਾ ਪੱਠਾ ਜੀ ਮੇਰੇ ਕੋਲ ਘੱਟੋ ਘੱਟ ਹੁਣ ਤੁਹਾਨੂੰ ਦੱਸਾਂ, ਲੈ ਆਰਡਰ ਲਿਖੇ ਪਏ ਆ, ਤਰਸੇਮ ਪੜ੍ਹ ਲਾ।
ਲੈ ਫੜ ਵੀਰ। ਲੈ ਜਾ ਉਧਰ ਹੀ।
ਹਾਂ,
ਇਹ ਦੋ ਬੱਕਰੇ ਜਾਣੇ ਆਪਣੇ ਗੁਜਰਾਤ, ਹਾਂ ਉਹ ਆਪਣੇ ਕਹਿੰਦੇ ਆ ਗੁਜਰਾਤ ਹੀ ਜਾਣੇ ਆ।
ਠੀਕ ਹੈ। ਹਾਂ,
ਪੰਜ ਪੱਠਾਂ ਜਾਣੀਆਂ ਮੈਂ ਅਸ਼ੋਕ ਜੀ ਕੋਲ ਜੰਮੂ, ਔਰ ਪੰਜ ਪੱਠਾਂ ਜਾਣੀਆਂ ਪਠਾਨਕੋਟ ਨਵਾਂ ਫਾਰਮ ਖੋਲਿਆ।
ਠੀਕ ਹੈ। ਹੂੰ
ਇੱਕ ਬੱਕਰਾ ਗੁਜਰਾਤ ਵਿੱਚ ਵਸੀਮ ਬਾਈ ਨੂੰ ਦੇਣਾ, ਔਰ ਰਾਜਸਥਾਨ 'ਚ ਜਾਣਾ, ਹਾਂ ਇੱਕ ਬਰਬਰਾ MLA ਸਾਹਿਬ ਨੂੰ ਦੇਣਾ, ਔਰ ਛੋਟਾ ਕਾਲਾ ਬੱਚਾ ਇੱਥੇ ਕਿਸੇ ਨੂੰ ਦੇਣਾ।
ਹੂੰ ਆਏ ਆਰਡਰ ਆਇਆ ਲਿਖੀ ਫਿਰਦਾ ਬੰਦਾ। ਠੀਕ ਹੈ,
ਬਾਕੀ ਦੋ ਵੱਡੇ ਖੱਸੀ ਬੱਕਰੇ ਇੰਦੌਰ ਭੇਜਣਾ। ਯਾਨੀ ਕਿ ਆਰਡਰ ਘੱਟੋ ਘੱਟ ਬਾਹਲਾ ਨਹੀਂ 20-25 ਨਗਾਂ ਦਾ ਆਰਡਰ ਮੰਡੀ 'ਚ ਲੈ ਕੇ ਉਤਰੀਦਾ ਆਪਾਂ।
ਠੀਕ ਹੈ।
ਔਰ ਉਹਨਾਂ ਦੀ ਪੇਮੈਂਟ ਵਗੈਰਾ ਟੋਕਨ ਵਗੈਰਾ ਕਰਕੇ ਫੇਰ ਕਿਤੇ ਪੱਕੇ ਪੈਰੀਂ ਆਪਾਂ ਹੱਥ ਪਾਈਦਾ।
ਕਿਆ ਬਾਤ ਹੈ।
ਠੀਕ ਆ, ਚਲੋ ਆ ਜਾਓ ਤੁਸੀਂ ਭਾਈ।
ਚਲਿਏ, ਚੱਲ ਹੋਰ ਦੇਖਦਾ ਅੱਜ।
ਲੈ ਇੱਕ ਆਰਡਰ ਤਾਂ ਲਿਖਣਾ ਰਹਿ ਗਿਆ ਸੀਗਾ, ਕੋਪਰ ਗਾਉਂ ਭੇਜਣਾ।
ਲੈ ਫੜੀ
ਇਹ ਕਾਲੀ ਆ ਨਾ, ਇਹ
ਕਾਲੀ।
ਕੀ ਭਾਅ ਦੀਆਂ ਆਪਣੇ ਚਰਨੇ ਆਹ?
ਲਓ ਦੋ ਤਿੰਨ ਹੀ ਪਾਉਣੀਆਂ ਨੇ, ਫੜੇ ਕਾਲੀਆਂ ਹੀ।
ਨਾ ਨਾ ਤਿੰਨ ਨਹੀਂ ਪਾਉਣੀ ਇਹ। ਹਾਂ ਹਾਂ, ਉਹ ਡੱਬੀ ਦੇ ਦੇ ਪੱਠ,
ਤਿੰਨੇ ਕਰ ਲਈਏ।
ਇੱਕ ਪੱਠ ਦੇ ਡੱਬੀ ਬਸ।
ਡੱਬੀ ਇੱਕੋ ਹੀ ਲੈਣੀ ਆ, ਡੱਬੀ ਲੈ ਲਓ।
ਕੀ ਭਾਅ ਦੀ ਚਰਨੇ?
ਡੱਬੀ ਦਾ 7500 ਆ ਜੀ।
75,000 ਮੈਂ ਤੇ ਕਹਿਣ ਲੱਗਾ
ਆਹ ਦੇਖੋ ਜੀ,
ਤਸੇਮ ਬਾਈ, ਮੈਂ ਤੇ 75,000 ਕਹਿਣ ਲੱਗਾ।
ਹੂੰ
ਉਹ ਜਾਇਜ਼ ਜਾਇਜ਼ ਪੈਸੇ ਕਰ ਚਰਨੇ, ਤੂੰ ਕਿਉਂ ਉਹ ਕਰੀ ਜਾਂਦਾ?
ਤੇਰੇ ਫਿਰ ਕਹਿ, ਫਿਰ ਤੂੰ ਕਹਿ
ਨਾਲੇ ਉਹ ਕਹਿੰਦੇ ਸਭ ਮੰਡੀ ਚੋਂ ਸਸਤਾ ਰੇਟ ਚਰਨੇ ਦਾ, ਚਰਨੇ ਦਾ। ਮੈਂ ਆਇਆ, ਮੈਂ ਕਿਹਾ ਸੁਣ ਕੇ ਮੈਂ ਕਿਹਾ ਚੱਲੀਏ ਬਈ।
ਕਾਂ ਨੂੰ ਸਸਤਰ ਤਾਂ ਹੀ 7500 ਆ।
ਆ ਗਿਆ ਤਰਸੇਮ ਕਹਿੰਦਾ ਆ ਚੱਲੀਏ ਵੀ, ਮੈਂ ਕਿਹਾ ਸਸਤਾ ਮਾਲ ਲੈਣਾ।
ਹਾਂ, ਇਹ 7 7 7.5 ਮੰਗੀ ਜਾਂਦਾ ਕਿ 7?
ਕਹਿੰਦਾ ਹੁਣ ਦੱਸ ਦੇ
7.5 ਤੁਹਾਡੇ ਸਾਹਮਣੇ ਕੀ ਮੰਗਾਈ ਉਰੀ ਖੜੇ ਤੁਸੀਂ,
ਚਰਨੇ ਬੋਲ ਯਾਰ, ਐਂ ਕਰ ਜਾ ਜਾ।
ਦੱਸਤਾ ਤੂੰ ਦੱਸ ਦੇ।
ਹੈਂ ਕਸਟਮਰ ਦਾ ਕੀ ਆ, ਆਪਦੇ ਦਮ ਤੇ ਲਓ, ਕਦੋਂ ਪਾਸ ਹੋਈ, ਕਦੋਂ ਸਿਲੈਕਟ ਕੀਤੀ, ਕਦੋਂ ਹੋਈ, ਆਪਦੇ ਦਮ ਤੇ ਲਓ,
ਹਾਂ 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 ਹਾਂ, ਆਪਦੇ ਤੇ ਆਪਦੇ ਤੇ
ਹੂੰ
ਆਪਦਾ ਸ਼ਿਕਾਰ ਕਰਕੇ ਖਾਓ, ਕਿਸੇ ਦਾ ਸ਼ਿਕਾਰ ਕੀਤਾ ਖਾਣਾ ਚਾਹੀਦਾ।
ਬਸ
ਕਦੇ ਕਦਾਈ ਚੱਲ ਬੰਦਾ ਚੱਲ ਜਾਂਦਾ, ਭੁੱਖਾ ਹੋਵੇ ਜਦੋਂ ਬੰਦਾ।
ਆਪਦਾ ਖਾਈਏ।
ਹੂੰ ਸਹੀ ਗੱਲ ਆ, ਭੁੱਖ ਦੇ ਥੋੜੇ ਚੱਲ ਜਾਂਦਾ।
ਕਿਉਂ ਭੁੱਖ ਦੇ ਚੱਲ ਜਾਂਦਾ।
ਆਪਦੇ ਚ ਮਸਾਲੇ ਮਸੂਲੇ ਦਾ ਪਤਾ ਲੱਗੀ ਜਾਂਦਾ ਨਾ ਵੀ ਘਾਟਾ ਕਿ ਵਾਧਾ।
ਹਾਂ, ਦੱਸ ਦੇ ਕੋਈ ਨਾ, ਜਾਇਜ਼ ਦੱਸ ਦੇ ਯਾਰ।
ਚੱਲ ਖੜਾ ਹੋ, ਖੜਾ ਹੋ ਕੇ ਕਰ।
ਦੱਸ ਦੇ ਤੂੰ ਲੱਗਿਆ ਯਾਰ ਮੁੱਲਾ ਤਰਸੇਮ ਨੂੰ ਰਹੀ ਖੜੇ ਤਿੰਨੇ ਹੀ ਲੈਂਦਾ ਸੀ ਰਾਜੂ।
ਫੜਾ ਓਏ, ਫੜਾ ਪੈਸੇ ਨੂੰ
ਆ ਤੁਹਾਡੇ ਸਾਹਮਣੇ ਹੀ ਲੈਂਦਾ।
ਉਹ ਕਾਲੀਆਂ ਨਾ ਛੱਡ,
ਕੀ ਮੈਨੂੰ ਨਹੀਂ ਪਤਾ ਹੈਗਾ।
ਹਾਂ ਚੱਲ ਚਿੱਟੀ ਦਾ ਬੋਲ,
ਕਾਲੀਆਂ ਦਾ ਛੱਡ ਤੂੰ,
ਚੱਲ ਚੱਟੀ ਦੇ
ਚਿੱਟੀ ਉਹਨਾਂ ਨੇ।
ਐਵੇਂ ਕਾਹਨੂੰ ਇਹਨੂੰ ਘੱਟ ਨਹੀਂ ਕਹਿਣਾ ਤਰਸੇਮ। ਆ ਫੜ, 1
ਪੈਸੇ, ਸਿੱਧੇ ਪੈਸੇ ਦਾਂਗੇ।
2 3 4, ਐਵੇਂ ਕਾਹਨੂੰ ਐਵੇਂ ਕਹੀਏ, ਠੀਕ ਹੈ ਨਾ?
ਕੀ
ਨਾ
ਰੱਬ ਦਾ ਨਾਂ ਲੈ। ਹੁਣ ਚੰਨ ਜੇ ਘੱਟ ਕਹਿਣਾ, ਘੱਟ ਕਹਿਣਾ ਮੈਂ, ਘੱਟ ਕਹਿਣਾ ਮੈਂ ਯਾਰ, ਫਿਰ ਉਹ ਗੱਲ ਫਿਰ ਚਰਨੇ ਇੱਧਰ ਮੇਰੇ ਵੱਲੇ ਤੇ ਵੀਡੀਓ ਕਿਉਂ ਨਹੀਂ?
ਲੱਗਿਆ ਮੁੱਲ ਕਸਮ ਚਕਾਲਾ, ਵੀਡੀਓ ਬਣੀ ਹੋਈ ਇਹਦੇ ਕੋਲੇ ਪੁੱਛ ਲੈ, ਵੀਡੀਓ ਬਣੀ ਹੈ ਕਿ ਨਾ ਹੋਏ? ਜਦੋਂ ਬੇਕਰੀ ਵੀਡੀਓ ਬਣਾਈ ਸੀ ਕਿ ਨਾ? ਆਓ ਵੀਡੀਓ ਕਢਾ ਦੇ ਤੂੰ ਨਾ ਕਢਵਾ ਲਾ ਚੱਲ ਫਿਰ ਜੇ ਨਹੀਂ ਵਿਸ਼ਵਾਸ ਤੈਨੂੰ।
ਕੀ ਲੱਗਿਆ ਰੇਟ?
6000 ਰੁਪਇਆ ਲੱਗੂਗਾ ਵੀਰੇ ਪੱਠ ਦਾ।
ਇਹ ਪੱਠਾ ਤਿੰਨਾਂ ਤੇ ਲੱਗਾ ਆ?
ਨਾ ਤਿੰਨਾਂ ਦੇ 15,000 ਲੱਗਿਆ।
ਨਾ ਨਾ,
ਆਹ ਦੇ ਵੀਡੀਓ ਬਣਾ ਲਿਆ ਜੀ।
ਤੇ ਫਿਰ ਤੂੰ ਐਂ ਕਦੋਂ ਕਾਲੀਆਂ ਤੇਰੇ ਤੈਨੂੰ ਰੱਖੀ ਜਾਂਦਾ,
6500 ਨੂੰ ਲਾਸਟ ਨੇ ਇਹ ਤਿੰਨੇ ਹੀ।
ਮਰਜ਼ੀ ਹੈ ਤੇਰੀ।
ਤੇਰੀ 6000 ਦੀ ਲੈ ਜਾ ਚੱਕ ਕੇ, ਤੇਰੀ ਕਦਰ ਆ, ਇੱਕ ਬੋਹਣੀ ਕਰਨੀ ਆ ਤੇਰੀ।
ਚਰਨੇ ਦੇਣੀ ਹੋਈ ਦੇ ਦੀ, ਨਹੀਂ ਦੇਣੀ ਹੋਈ ਨਾ ਜੀ।
ਨਾ ਕੱਚੀ ਨਾ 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 ਉਹ ਵੀ ਆ ਰਿਹਾ, ਆਉਣ ਦੇ ਨਾ।
ਇੱਕ ਨੋਟ ਜਿਹਾ ਫੜਾ ਤਾ। ਨਾ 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 ਨਾ, ਬਸ ਬਸ ਰੱਖ ਲੈ ਤੂੰ, ਚੱਲ ਲੈ ਕੇ ਆ ਸਿੰਧੇ, ਬਸ ਲੈ ਆ ਪੱਠ।
ਨਹੀਂ ਨਹੀਂ ਇਹ ਗੱਲ ਲੱਗਿਆ ਮੁੱਲ ਤੀ ਦੇ ਰਿਹਾ ਹੁਣ ਤੂੰ।
ਉਹ ਬਸ ਬਸ, ਮੈਂ ਨਹੀਂ ਹੁਣ, ਮੈਂ ਤੈਨੂੰ ਦਿਨ ਇੱਕ ਪੱਠ ਉਹਨਾਂ ਵਿੱਚ ਉਹੀ ਜਿਹੀ ਲੈ ਜਾ ਕੇ ਰਿਹਾ,
ਮੇਰੀ ਤਾਂ ਗੱਲ ਮੰਨ ਲਿਆ ਕਰ ਭਾਈ,
ਆ ਗਈ, ਲੈ ਬਾਈ।
ਪੱਠ ਉਹੀ ਜਿਹੀ ਲੈ ਕੇ ਜਾ ਰਿਹਾ ਮੈਂ।
ਤੇਰੀ ਕਦਰ ਆ, ਕਸਮ ਚਕਾਲਾ ਬਸ ਉਹਨੇ ਦੀ ਕਰ ਦੇ ਯਾਰ।
ਐ ਨਾ ਕਰ ਹੁਣ, ਪਤਾ ਮੈਂ ਵੀ ਵੇਚਣੀ ਆ।
ਤੂੰ ਵਿਕੂਗੀ ਉਹ ਵਿਕੂ ਕੁਛ ਨਹੀਂ ਹੁੰਦਾ, ਤੂੰ ਕੱਢ ਦੇ ਯਾਰ, ਮੰਨ ਲਿਆ ਕਰ, ਕਿਉਂ ਅੜਦਾ ਹੁੰਦਾ ਭਾਈ?
ਉਹ ਆ ਦੇ ਲੈ, ਉਹ ਬਾਈ ਸਾਹਿਬ 6-6 ਹਜ਼ਾਰ ਨੂੰ ਪੱਠਾਂ ਦੇਣੀਆਂ, ਕੀ 500 ਹਜ਼ਾਰ ਰੁਪਏ? ਓ ਯਾਰ ਕਾਹਨੂੰ, ਮੈਂ ਪਰਚੀ ਕਰਾ ਲੂੰਗਾ, ਪਰਚੀ ਕਰਾ ਲੂੰਗਾ ਮੈਂ, ਕੁਛ ਨਹੀਂ ਕਰਦਾ ਯਾਰ, ਧੱਕਾ ਕਾਹਤੋਂ ਕਰਦਾ ਯਾਰ?
ਨਹੀਂ ਫਿਰ ਮੈਂ ਪਰਚੀ ਨਾਲ ਮੰਨਣਾ, ਮੈਂ ਕਰਾਉਂਗਾ, ਮੈਂ ਕਰਾਉਂਗਾ, ਬਾ ਮੈਂ ਕਰਾ ਦੂੰਗਾ ਫਿਰ ਯਾਰ, ਮੰਨ ਲਿਆ ਕਰ।
ਕੀ ਕਹਿਣਾ ਗਾ? ਲੈ ਕੇ ਹਟਿਆ
ਉਹੀ ਯਾਰ ਅੜਦਾ ਬਹੁਤ ਹੈ, ਲੈ ਕਰ ਲਾ ਪਰਚੀ।
ਲੈ ਫੜਾ 100 ਰੁਪਇਆ ਦੇ ਦੇ ਬਸ, ਤੇ ਆਪਣੇ ਕੋਲ ਪਰਚੀ ਤੋਂ ਕਟਾ ਲਾ। ਤੇ ਨਾ ਇਹਨੇ ਚਰਨਾ ਸਸਤਾ ਮਾਲ ਦਿੰਦਾ ਸਾ, ਤੂੰ ਐਵੇਂ ਮੈਨੂੰ ਕਹੀ ਜਾਂਦਾ ਤਰਸੇਮ।
ਓਏ ਯਾਰ ਆਸ
ਚਰਨਾ ਕਹਿੰਦੇ 10,000 ਦੀਆਂ ਬੱਕਰੀਆਂ ਦੇ ਦਿੰਦਾ, ਦਿੱਤੀ ਨੀ ਗੀ ਅੱਜ।
ਅੱਜ ਦੇ ਲਾ ਪੱਠ
ਇਹ ਪੱਟ ਤੇ ਅੜ ਗਿਆ।
ਉਹ ਮੈਂ ਦੇ ਦੇਣੀਆਂ ਨੇ, ਰੁਕ ਜਾ।
ਵੀ ਨਹੀਂ ਆਇਆ ਨਿੱਕੀ ਜੀ। ਅੱਛਾ ਰੋਕ, ਸ਼ਾਮ ਨੂੰ ਦੇਗਾ ਫਿਰ, ਪਹਿਲਾਂ ਪਤਾ ਹੁੰਦਾ ਤੂੰ ਆ ਜਾਣਾ ਸੀ ਬਾਅਦ ਚ।
ਅੱਛਾ ਠੀਕ ਹੈ,
10 10 ਵਾਲੀਆਂ 8 8 ਵਾਲੀਆਂ ਵੀ ਹੈਗੀਆਂ ਨੇ ਅੱਜ ਮੇਰੇ ਕੋਲੇ ਕਈ।
ਠੀਕ ਹੈ।
ਨਹੀਂ ਐ ਤਾਂ ਮਾਲ ਤਾਂ ਸਾਫ ਲੈਣਾ।
ਹੁਣ ਮਾਲ ਮਹਿੰਗਾ ਕਿ ਸਸਤਾ?
ਦੇਖੋ ਮੈਂ ਤੁਹਾਡੀ ਵੀਡੀਓ ਦੇ ਜ਼ਰੀਏ ਇਹ ਗੱਲ ਕਹਿਣਾ ਤਰਸੇਮ ਬਾਈ
ਨਹੀਂ ਮਾਲ ਤਾਂ ਜੀ
ਹਾਂ ਬਾਈ।
ਵੀ ਮਾਲ ਲਓ ਵਾਜਿਬ ਰੇਟ,
ਹੂੰ
ਵੱਜ ਵਾਲੇ ਚੱਲਦਾ।
ਐਵੇਂ ਵਾਜਿਬ ਰੇਟ ਲਓ ਉਹੋ ਜਿਹੇ ਬੰਦਿਆਂ ਨੂੰ, ਜੈਨੂਅਨ ਬੰਦਿਆਂ, ਜਿੰਨਾ ਬੰਦਿਆਂ ਨੂੰ ਨੌਲੇਜ ਆ।
ਹੂੰ
ਇੱਕ ਬੰਦੇ ਨੂੰ ਆਪਣੀ ਕਹਿੰਦੇ ਨੌਲੇਜ ਹੀ ਹੈ ਨਹੀਂ ਮਾਲ ਖਰੀਦਦਾਰੀ ਕਰਨ ਦੀ, ਅਗਰ ਆਪਾਂ ਉਹਦੇ ਹੱਥ 'ਚ ਧੱਕੇ ਚੜ੍ਹ ਦਿੰਦੇ ਆ, ਜਿਹੜਾ ਮਾੜਾ ਮੋਟਾ ਹੁਣ ਪੈਸਾ ਬਹੁਤ, ਮੇਰੇ ਕੋਲ ਕਸਟਮਰ ਆਇਆ, ਉਹ ਕਹਿੰਦਾ ਬਾਈ ਸਾਹਿਬ ਮੈਂ 20-20 ਹਜ਼ਾਰ ਰੁਪਇਆ ਕਰਕੇ ਪੈਸੇ ਜੋੜੇ ਆ, ਵੀ ਦੇਖ ਲਓ ਤੁਹਾਡੀ ਮਰਜ਼ੀ ਹੈ, ਮੈਂ ਹੋਰ ਵੀ ਕੰਮ ਚਲਾ ਸਕਦਾ, ਪਰ ਮੈਂ ਕਿਹਾ ਜਦ ਅਗਰ ਉਹ ਬੰਦੇ ਦਾ ਆਪਾਂ ਦਿਲ ਤੋੜਾਂਗੇ, ਹੁਣ ਮੈਨੂੰ ਆਇਆ ਤਾਂ ਪੈਸਾ ਬਹੁਤ ਔਖਾ ਬਣਦਾ ਬਾਈ ਸਾਹਿਬ।
ਹੂੰ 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 ਹਾਂ, ਬਹੁਤ ਔਖਾ ਬਾਈ।
ਅਗਰ ਆਪਾਂ ਇਹ ਚੀਜ਼ ਸੋਚ ਲਈਏ, ਜੇ ਆਪਾਂ ਉਹੀ ਸੋਚੀਏ ਪਤਾ ਨਹੀਂ ਖਣੀ ਇਹ ਤੋੜ ਕੇ ਲੈ ਕੇ ਆਇਆ, ਬਹੁਤ ਵਪਾਰੀ ਐਂ ਸੋਚਦਾ ਲਿਆ 2 ਲੱਖ 3 ਲੱਖ ਲਿਆ, ਬਾਅਦ ਚੋਂ ਕੀ ਹੁੰਦੇ ਆ 2 ਲੱਖ 3 ਲੱਖ ਵਿੱਚ ਵੜ ਗਿਆ, ਕਈ ਵਾਰ 100 ਰੁਪਈਆ ਵੀ ਨਹੀਂ ਇਕੱਠਾ ਹੁੰਦਾ ਜੀ।
ਹੂੰ ਹੂੰ ਸਹੀ ਗੱਲ ਆ।
2-3 ਲੱਖ ਦਾ ਬਹੁਤ ਵੱਡੇ।
ਲੈ ਚੱਕ ਕੇ ਕਿੱਥੇ ਵਾੜਨੀ ਆ?
ਸਾਰੇ ਆਪਦੇ ਵਰਗੇ ਹੁੰਦੇ ਨੇ, ਪਤਾ ਨਹੀਂ ਕਿਵੇਂ ਕਿਸੇ ਜੋੜਿਆ ਹੁੰਦਾ ਪੈਸਾ।
ਸਿੰਦਾ ਜੀ ਸਿਖਲਾਈ ਨਾਲ ਨਾਲ ਚਾਲੂ ਆ, ਫਟਾਫਟ ਲਿਆਓ ਕਿ ਨਹੀਂ ਹਿੰਮਤ ਨਾਲ।
ਲੈ ਜੋ
ਚਲੋ ਜੀ ਚਲੋ, ਨਾਲ ਦੀ ਨਾਲ ਸਿਖਲਾਈ ਚਾਲੂ ਆ ਤੇ ਚਰਨੇ ਨੇ ਦੇਤੀ ਪੱਠ ਡੱਬੀ
ਹਾਂ ਇੱਕ
ਮੈਂ ਬੋਣੀ
ਰੰਗ ਦੀ।
ਲਈ ਇੱਕ ਉਹ ਦੋ।
ਕਰਨੀ ਤੁਹਾਡੀ।